ਸਾਡੇ ਬਹੁਤ ਹੀ ਸਤਿਕਾਰਯੋਗ ਮੇਰੀ ਮਾਂ ਸਮਾਨ ਸਾਡੇ ਸਾਬਕਾ ਸੀਐਮ ਬੀਬੀ ਰਜਿੰਦਰ ਕੌਰ ਭੱਠਲ ਜੀ, ਸਾਡੇ ਸੰਦੀਪ ਸੰਧੂ ਜੀ, ਜੋ ਸਾਡੇ ਆਫਿਸ ਦੇ ਵਿੱਚ ਹਮੇਸ਼ਾ ਇੱਕ ਬੰਦਾ ਜਿਹਨੇ ਸਾਰਾ Punjab ਦੇਖਦਾ ਜਾਣੀ ਕਿ ਉਹ ਵੀ ਇੱਥੇ ਪਹੁੰਚੇ ਨੇ, ਬੀਬੀ ਵਾਲੀਆਂ ਜੀ, ਰਾਹੁਲ ਭੱਠਲ ਜੀ, ਸੀਬੀਆ ਸਾਹਿਬ, ਸਾਡੇ ਜਸਵਿੰਦਰ ਧੀਮਾਨ ਜੀ, ਮੇਰਾ ਭਰਾ ਹੈਨਰੀ ਤੇ ਸਾਰੀ ਤੁਸੀਂ ਜਿੰਨੇ ਵੀ ਸਰਪੰਚ ਸਾਹਿਬਾਨ, ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ, ਬਲਾਕ ਸੰਮਤੀ ਮੈਂਬਰ ਸਾਹਿਬਾਨ, ਐਮਸੀ ਸਾਹਿਬਾਨ, ਖਾਸ ਤੌਰ ਤੇ ਮੀਡੀਆ, ਅੱਜ ਆਪਾਂ ਸਾਰੇ ਜਾਣੇ ਇੱਥੇ ਸਭ ਤੋਂ ਅਹਿਮ ਸੰਗਰੂਰ ਲੋਕ ਸਭਾ ਦੀ ਸੀਟ ਤੇ ਮੇਰੇ ਵੱਡੇ ਭਰਾ ਸੁਖਪਾਲ ਸਿੰਘ ਖਹਿਰਾ ਸਾਹਿਬ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਜਿੰਨੇ ਤੁਸੀਂ ਸਾਰੇ ਇੱਥੇ ਬੈਠੇ ਹੋ, ਪਰਸੋਂ ਚੌਥੇ ਰਾਤ ਤੋਂ ਆਪਾਂ ਕਈ ਬੰਦੇ ਸਾਰੇ ਇੱਥੇ ਇਕੱਠੇ ਆ, ਸੋ ਤੁਹਾਡੇ ਸਾਰੇ ਹੌਸਲੇ ਦੇ ਨਾਲ ਅੱਜ ਆਪਾਂ ਇੱਥੇ ਸਾਰੇ ਇਕੱਤਰ ਹੋਏ ਆ। ਸਾਰੇ ਸਰਪੰਚ, ਸਾਡੇ ਯੂਨੀਅਨ ਦੇ ਪ੍ਰਧਾਨ ਸਾਹਿਬਾਨ, ਮੈਂ ਭੁੱਲ ਗਿਆ ਸੀ ਵੀ ਉਹ ਸਾਰੇ ਇੱਥੇ ਨੇ। ਸੋ ਸਾਰਿਆਂ ਦਾ ਮੈਂ ਸਤਿਕਾਰ ਕਰਦਾ ਤੇ ਧੰਨਵਾਦ ਕਰਦਾ। ਇੱਥੋਂ ਆਗਾਜ਼ ਹੋ ਰਿਹਾ ਚੋਣ ਦਾ ਤੇ ਛੋਟੇ ਭਰਾ ਨੂੰ ਇੰਨਾ ਮਾਣ ਸਤਿਕਾਰ ਦੇਣ ਲਈ ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਸਾਹਿਬ, ਮੇਰੇ ਵੱਡੇ ਭਰਾ ਸੁਖਪਾਲ ਖਹਿਰਾ ਸਾਹਿਬ, ਬੀਬੀ ਜੀ ਰਜਿੰਦਰ ਕੌਰ ਭੱਠਲ ਜੀ ਤੇ ਸਾਰੀ ਟੀਮ ਜਿਹਨੇ ਤੁਸੀਂ ਇੱਥੇ ਹੈਗੇ ਹੋ ਤੇ ਮਾਨ ਸਾਹਿਬ ਖਾਸ ਤੌਰ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਕੱਲ ਜੋ ਮੇਰੇ ਵਲਵਲੇ ਸੀ, ਕਿਉਂਕਿ ਪਰਿਵਾਰ 'ਚ ਹੀ ਰੁੱਸ ਸਕਦਾ ਬੰਦਾ, ਪਰਿਵਾਰ 'ਚ ਹੀ ਆਪਦੀ ਗੱਲਬਾਤ ਕਰ ਸਕਦਾ, ਆਪਦੇ ਭੈਣ ਭਰਾਵਾਂ ਨਾਲ ਆਪਾਂ ਆਪਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ, ਹਰੇਕ ਦਾ ਹੱਕ ਵੀ ਹੁੰਦਾ। ਆਪਾਂ ਡੈਮੋਕ੍ਰੇਟਿਕ ਆਜ਼ਾਦ ਦੇਸ਼ ਦੇ ਵਾਸੀ ਹਾਂ, ਸੋ ਆਪਣੀ ਗੱਲ ਰੱਖਣ ਦਾ ਸਾਰਿਆਂ ਨੂੰ ਹੱਕ ਵੀ ਆ। ਸੋ ਜੋ ਵੀ ਚੀਜ਼ਾਂ ਹੋਈਆਂ ਮੈਂ ਉਹ ਗੱਲਾਂ ਬਾਤਾਂ ਕਲੀਅਰ ਕਰੀਆਂ, ਪਰ ਮੈਂ ਇੱਕ ਗੱਲ ਜਿਹੜੀ ਜ਼ਿਆਦਾ ਵੱਡੀ ਆ ਉਹ ਮੈਂ ਤੁਹਾਡੇ ਨਾਲ ਕਰਨੀ ਚਾਹਣਾ ਕਿ ਕੱਲਾ ਕੱਲਾ ਬੰਦਾ ਇੱਥੇ ਬੈਠਾ, ਬਾਅਦ ਚ ਗੱਲਾਂ ਕੁਝ ਹੋਰ ਹੋ ਜਾਂਦੀਆਂ ਨੇ, ਅਗਲਾ ਕਹਿੰਦਾ ਉਹਨੇ ਨਹੀਂ ਮਦਦ ਕਰੀ, ਐਨੇ ਨਹੀਂ ਮਦਦ ਕਰੀ, ਐ ਨਹੀਂ ਹੋਇਆ, ਉਹ ਨਹੀਂ ਹੋਇਆ। ਖਹਿਰਾ ਸਾਹਿਬ, ਜਿਹੜੀ ਡਿਊਟੀ ਪ੍ਰਧਾਨ ਜੀ, ਜਿਹੜੀ ਡਿਊਟੀ ਜਿਸ ਤਰੀਕੇ ਨਾਲ ਲਾਉਂਗੇ, ਆ ਜਿੰਨੇ ਬੰਦੇ ਅਸੀਂ ਬੈਠੇ ਆ ਐਨ ਤਨਦੇਹੀ ਨਾਲ ਪੂਰੀ ਮਿਹਨਤ ਕਰਕੇ ਉਸ ਐ ਨਾ ਹੀ ਬੋਲੋ ਨਾ, ਫਿਰ ਨਾ ਤਾਂ ਗੱਲ ਪਤਾ ਲੱਗਦੀ ਹੈ। ਦੋ ਮਿੰਟ ਤੁਸੀਂ ਵੀ ਐਡਜਸਟ ਕਰ ਲਓ ਜੇ ਇੱਕ ਅੱਧਾ ਬੰਦਾ ਮੂਹਰੇ ਆਉਂਦਾ, ਕੋਈ ਗੱਲ ਨਹੀਂ। ਫਿਰ ਉਹ ਗੱਲ ਦਾ ਜਿਹੜੀ ਗੱਲ ਆ, ਫਿਰ ਉਹ ਆਪਾਂ ਗੱਲ ਕਰਨ ਵਾਸਤੇ ਆਏ ਆ, ਫਿਰ ਉਹ ਗੱਲ ਹੁੰਦੀ ਨਹੀਂ। ਸਿਮਰ ਆਓ, ਸਭ ਤੋਂ ਵੱਡਾ ਯੋਗਦਾਨ ਜਿਹੜਾ ਮੇਰਾ ਰਾਜਨੀਤੀ ਦੇ ਵਿੱਚ ਆ, ਮੇਰੀ ਵਾਈਫ ਸਿਮਰਤ, ਉਹ ਇੱਥੇ ਪਹੁੰਚੇ ਨੇ।
ਸੋ ਜੋ ਵੀ ਡਿਊਟੀ ਲਾਉਂਗੇ ਪ੍ਰਧਾਨ ਜੀ, ਅਸੀਂ ਹਾਜ਼ਰ ਹਾਂ। ਇੱਕ ਗੱਲ, ਦੋ ਤਿੰਨ ਗੱਲਾਂ ਮੈਂ ਕਹਿਣੀਆਂ ਚਾਹਣਾ ਜੋ ਮੈਨੂੰ ਐ ਲੱਗਦਾ ਸੀਗਾ ਜੀ ਬਾਈ ਚਾਂਸ ਮੈਨੂੰ ਟਿਕਟ ਮਿਲਦੀ ਹੈ ਤਾਂ ਅਸੀਂ ਨੇ ਕਿਹੜੀਆਂ ਕਿਹੜੇ ਸੁਧਾਰ ਲੈ ਕੇ ਆਉਣੇ ਨੇ ਜਾਂ ਕਿਹੜੀਆਂ ਕਿਹੜੀਆਂ ਗੱਲਾਂ ਦੇ ਉੱਤੇ ਕੰਮ ਕਰਨਾ, ਉਹ ਮੈਂ ਖਹਿਰਾ ਸਾਹਿਬ ਨੂੰ ਜ਼ਰੂਰ ਦੱਸਣਾ ਚਾਹਣਾ। ਸਾਡੇ ਇੱਥੇ ਆਪਾਂ ਇੱਕੋ ਆਫਿਸ, ਭਾਜੀ ਤੁਸੀਂ ਜਦੋਂ ਪਰਮਾਤਮਾ ਸੁੱਖ ਰੱਖੇ ਜਿੱਤ ਗਏ, ਆਪਾਂ ਇੱਕ ਆਫਿਸ ਇਹੋ ਜਿਹਾ ਤਿਆਰ ਕਰਾਂਗੇ, ਕਿਸੇ ਨੇ ਕੋਈ ਆਪਦੀ ਫਾਈਲ ਕਲੀਅਰ ਕਰਾਉਣੀ ਹੈ, ਕੋਈ ਛੋਟਾ ਲੋਨ ਲੈਣਾ, ਕੋਈ ਇੰਡਸਟਰੀ ਸ਼ੁਰੂ ਕਰਨੀ ਹੈ, ਇੱਥੇ ਬੰਦੇ ਧੱਕੇ ਖਾਂਦੇ ਫਿਰੀ ਜਾਂਦੇ ਨੇ। ਆਪਾਂ ਇੱਕ ਵਨ ਰੂਫ ਸਿਸਟਮ ਸੈੱਟ ਕਰਨਾ ਵੀ ਤੁਸੀਂ ਸਾਡੀ ਆਪਦੀ ਫਾਈਲ ਤਿਆਰ ਕਰਕੇ ਦੇ ਕੇ ਜਾਓ, ਤੁਹਾਡਾ ਇੱਕ ਰੁਪਿਆ ਨਹੀਂ ਲੱਗਣ ਦਿੰਦੇ, ਅਸੀਂ ਸਾਰੀਆਂ ਚੀਜ਼ਾਂ ਕਲੀਅਰ ਕਰਕੇ ਦੇਵਾਂਗੇ। ਨੌਜਵਾਨਾਂ ਨੂੰ ਜਿਹੜਾ ਉਹਨਾਂ ਦੇ ਰੋਜ਼ਗਾਰ ਨਾਲ ਜੋੜਾਂਗੇ ਤੇ ਜਿੰਨੀਆਂ ਸੈਂਟਰ ਦੀਆਂ ਸਕੀਮਾਂ ਨੇ, ਜਿੰਨੀਆਂ ਸਟੇਟ ਦੀਆਂ ਸਕੀਮਾਂ ਨੇ, ਕਿਉਂਕਿ ਐਮਪੀ ਸਾਹਿਬ ਬਹੁਤ ਕੁਝ ਕਰ ਸਕਦੇ ਨੇ, ਕਿਉਂਕਿ ਪੂਰੀ ਆਵਾਜ਼ ਆਪਣੇ ਭਰਾ ਦੀ ਬੁਲੰਦ ਵੀ ਹੈ। ਤੇ ਇੱਕ ਇੱਕ ਪਿੰਡ ਦੇ ਵਿੱਚ ਅਸੀਂ ਕੈਂਪ ਲਾ ਕੇ ਉਹ ਜਿਹੜੀਆਂ ਸਹੂਲਤਾਂ ਨੇ ਪਿੰਡਾਂ ਦੇ ਲੋਕਾਂ ਨੂੰ ਪ੍ਰਦਾਨ ਕਰਾਂਗੇ। ਇਹ ਨਹੀਂ ਹੈਗਾ ਕਿ ਆਪਾਂ ਸਿਰਫ ਗੱਲਾਂ ਕਰਾਂਗੇ, ਆਪਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਹਜੇ ਇਹ ਨਹੀਂ ਪਤਾ ਵੀ ਅਸੀਂ ਕਿਹੜੀ ਸੈਂਟਰ ਦੀ ਸਕੀਮ ਨਾਲ ਅਸੀਂ ਕੋਈ ਫਾਇਦਾ ਲੈ ਸਕਦੇ ਹਾਂ। ਇਹ ਸਾਰੀਆਂ ਗੱਲਾਂ ਮੈਂ ਨੌਜਵਾਨਾਂ ਨਾਲ ਜੁੜਦੀਆਂ ਕਰ ਰਿਹਾ, ਕਿਉਂਕਿ ਨੌਜਵਾਨਾਂ ਨੂੰ ਰਾਹ ਦਿਖਾਉਣ ਵਾਲੀ ਕੋਈ ਨਹੀਂ ਹੈਗਾ। ਇੱਥੇ ਬੰਦਾ ਬਾਰ੍ਹਵੀਂ ਕਰ ਲੈਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਉਸ ਤੋਂ ਬਾਅਦ ਉਹਨੇ ਮੈਡੀਕਲ ਕਰਨਾ, ਨਾਨ ਮੈਡੀਕਲ ਕਰਨਾ, ਕਿਹੜੇ ਸਬਜੈਕਟਸ ਉਹਨੇ ਸਟਰੀਮ ਚੁਣਨੀ ਨੇ। ਸੋ ਸਾਡੇ ਕੋਲੇ ਪੜ੍ਹਿਆ ਲਿਖਿਆ ਬੰਦਾ ਆ ਗਿਆ, ਸਾਡਾ ਪ੍ਰਧਾਨ ਬੜਾ ਹਿੰਮਤੀ ਆ। ਇਹ ਸਾਰੇ ਆਪਾਂ ਇੱਕ ਬੜੇ ਵਧੀਆ ਤਰੀਕੇ ਨਾਲ ਇੱਕ ਨਵੀਂ ਪਿਰਤ ਪਾ ਕੇ ਜਿਹੜੀ ਤੁਰੀਏ। ਸਾਡੇ ਕੋਲੇ ਬੀਬੀ ਜੀ ਵਰਗਿਆਂ ਦਾ ਤਜਰਬਾ ਹੈਗਾ, ਸਾਡੇ ਕੋਲੇ ਹੈਨਰੀ ਭਰਾ ਵਰਗਿਆਂ ਦਾ ਜੋਸ਼ ਹੈਗਾ। ਸਾਡਾ ਸਾਰਾ ਜਿਹੜੇ ਤੁਸੀਂ ਬੈਠੇ ਹੋ, ਕੱਲੇ ਕੱਲਾ ਬੰਦਾ ਜਿਹੜਾ ਪਿੰਡਾਂ ਦੇ ਵਿੱਚ ਟੱਚ ਆ। ਸੋ ਆਪਾਂ ਵਧੀਆ ਤਰੀਕੇ ਨਾਲ ਜਿਹੜੀ ਇਹ ਚੋਣ ਮੁਹਿੰਮ ਨੂੰ ਭਖਾਉਣਾ, ਚਾਹੇ ਇੱਥੇ ਸਾਰੇ ਹਲਕਿਆਂ ਤੋਂ ਤੁਸੀਂ ਵੱਖ-ਵੱਖ ਸਾਰੇ ਪਹੁੰਚੇ ਹੋ। ਪਾਰਟੀ ਕੋਈ ਚੰਗੀ ਨਹੀਂ ਹੁੰਦੀ, ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਮੇਰਾ ਇਹ ਮੰਨਣਾ। ਕੋਈ ਪਾਰਟੀ ਚੰਗੀ ਨਹੀਂ, ਕੋਈ ਮਾੜੀ ਨਹੀਂ, ਪਾਰਟੀ ਦੇ ਆਗੂ ਚੰਗੇ ਜਾਂ ਮਾੜੇ ਹੋ ਸਕਦੇ ਨੇ। ਸਾਡੇ ਆਗੂ ਬਹੁਤ ਨਿਧੜਕ ਨੇ ਤੇ ਸਾਨੂੰ ਮਾਣ ਆ ਵੀ ਆਉਣ ਵਾਲਾ ਟਾਈਮ ਅਸੀਂ ਬੜੇ ਵਧੀਆ ਤਰੀਕੇ ਨਾਲ Punjab ਦੇ ਵਿੱਚ ਵਾਪਸੀ ਕਰਾਂਗੇ, ਚਾਹੇ ਉਹ ਸਾਡੇ ਪ੍ਰਧਾਨ ਜੀ ਨੇ, ਚਾਹੇ ਉਹ ਸਾਡੇ ਲੋਕ ਸਭਾ ਦੇ ਉਮੀਦਵਾਰ ਨੇ। ਮੈਂ ਕੋਈ ਸਾਰੀਆਂ ਪਾਰਟੀਆਂ ਨੇ ਮੈਨੂੰ ਬੜਾ ਸਾਰਿਆਂ ਨੇ ਸਤਿਕਾਰ ਦਿੱਤਾ, ਹਰੇਕ ਨੇ ਕਿਹਾ, ਬਟ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਉਸ ਦੇ ਕਾਬਿਲ ਸਮਝਿਆ। ਪਰ ਮੈਂ ਸੋਚਿਆ ਕਿ ਕਈ ਵਧੀਕੀਆਂ, ਕਈ ਕਮੀਆਂ ਰਹਿ ਜਾਂਦੀਆਂ ਨੇ ਕਈ ਜਗ੍ਹਾ ਤੇ, ਤੇ ਅਸੀਂ ਆਪਦੇ ਲੀਡਰ ਸਾਹਿਬਾਨਾਂ ਨੂੰ ਉਹ ਗੱਲਾਂ ਨਹੀਂ ਦੱਸ ਪਾਉਂਦੇ। ਮੈਂ ਸੰਗਠਨ ਦੇ ਵਿੱਚ ਰਹਿ ਕੇ ਸੰਗਠਨ ਦੇ ਵਿੱਚ ਰਹਿ ਕੇ ਕਿਸੇ ਵੀ ਬੰਦੇ ਨਾਲ ਜੇ ਕੋਈ ਧੱਕਾ ਹੋਊਗਾ ਤਾਂ ਮੈਂ ਉਹਦੀ ਆਵਾਜ਼ ਬੁਲੰਦ ਕਰਕੇ ਪ੍ਰਧਾਨ ਜੀ ਕੋਲੇ ਲੈ ਕੇ ਜਾਊਂਗਾ, ਤਾਂ ਕਿ ਆਪਾਂ ਆਪਦੀ ਆਰਗੇਨਾਈਜੇਸ਼ਨ, ਆਪਦਾ ਆਪਾਂ ਆਪਦੀ ਪਾਰਟੀ ਤੋਂ ਕੋਈ ਰੁੱਸ ਕੇ ਨਾ ਜਾਵੇ। ਇਹ ਪਰਿਵਾਰ ਦਿਨ ਪ੍ਰਤੀ ਦਿਨ ਵੱਡਾ ਹੁੰਦਾ ਜਾਵੇ, ਆਪਾਂ ਇਕੱਠੇ ਹੋ ਕੇ ਜਿਹੜਾ ਇਹਦੇ ਤੇ ਕੰਮ ਕਰੀਏ। ਬਹੁਤ ਸਾਰੀਆਂ ਕਮੀਆਂ ਇਹੋ ਜਿਹੀਆਂ ਰਹਿ ਜਾਂਦੀਆਂ ਨੇ। ਸੋ ਕਸੂਰ ਲੀਡਰਾਂ ਦਾ ਵੀ ਨਹੀਂ ਹੁੰਦਾ, ਕਸੂਰ ਬੰਦਿਆਂ ਦਾ ਵੀ ਨਹੀਂ ਹੁੰਦਾ। ਕਈ ਪੰਜ ਚਾਰ ਬੰਦੇ ਉਹੀ। ਇੱਕ ਜਿਹੜੀ ਹੋਰ ਖਾਸ ਗੱਲ, ਜਿਹੜੀਆਂ ਦਿੱਕਤਾਂ ਖਹਿਰਾ ਸਾਹਿਬ ਮੈਨੂੰ ਪਿਛਲੀ ਦੋ ਹਜ਼ਾਰ ਬਾਈ ਦੀ ਲੋਕ ਸਭਾ ਚੋਣਾਂ ਦੇ ਵਿੱਚ ਆਈਆਂ ਨਾ, ਕਿਉਂਕਿ ਆ ਸੰਦੀਪ ਭਾਜੀ, ਕੈਪਟਨ ਸਾਹਿਬ ਇੱਥੇ ਬੈਠੇ ਨੇ, ਪ੍ਰਧਾਨ ਜੀ ਬੈਠੇ ਨੇ, ਕੱਲਾ ਕੱਲਾ ਮੈਨੂੰ ਲੱਗਦਾ ਕੋਈ ਏਰੀਆ ਇਹਨਾਂ ਨੇ ਛੱਡਿਆ ਨਹੀਂ ਹੈਗਾ ਮੇਰੇ ਵਾਸਤੇ ਡੋਰ ਟੂ ਡੋਰ ਕਰਨ ਵਾਸਤੇ ਉਦੋਂ। ਪਰ ਉਦੋਂ ਵੀ ਕੁਝ ਬੰਦੇ ਇਹੋ ਜਿਹੇ ਸੀ, ਕੁਝ ਲੀਡਰ ਇਹੋ ਜਿਹੇ ਸੀ ਜਿਨ੍ਹਾਂ ਨੇ ਸਾਡੀ ਬਾਂਹ ਨਹੀਂ ਫੜੀ। ਸੋ ਐਤਕੀ ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ। ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਨੇ ਖਹਿਰਾ ਸਾਹਿਬ, ਸਾਡੀ ਜ਼ਿੰਮੇਵਾਰੀ ਹੈ ਵੀ ਅਸੀਂ ਤੁਹਾਡੇ ਨਾਲ ਨਹੀਂ ਹੋਣ ਦਿੰਦੇ। ਅਸੀਂ ਆਪਾਂ ਵਰਕਰਾਂ ਆ, ਤੁਸੀਂ ਬੈਠੇ ਹੋ ਉਰੇ, ਅਸੀਂ ਚਾਹੇ ਅੰਦਰ ਬੈਠੇ ਸੀ, ਪਰ ਸਾਡੇ ਸਾਨੂੰ ਐਂ ਸੀ ਵੀ ਯਾਰ ਉਹ ਬੰਦੇ ਸਵੇਰ ਦੇ ਬੈਠੇ ਨੇ, ਕਿਉਂਕਿ ਤੁਹਾਡੇ ਬਿਨਾਂ ਬੰਦਾ ਹੈਗਾ ਕੀ ਹੈ ਯਾਰ? ਤੁਹਾਡੇ ਬਿਨਾਂ ਲੀਡਰ ਕਾਹਦਾ? ਲੀਡਰ ਕੀ ਹੁੰਦਾ? ਲੀਡਰ ਦਾ ਹੁਣ ਨਾ ਉਹ ਰੱਖ ਲਿਆ, ਅਸਲ ਤਾਂ ਆਗੂ ਹੁੰਦਾ ਆਪਦੇ ਸਮਾਜ ਦਾ। ਤੇ ਅਸੀਂ ਉਹ ਆਗੂ ਬਣ ਕੇ ਇੱਥੇ ਕੋਈ ਇਹ ਨਹੀਂ ਜਿੰਨਾ ਕੋਈ ਜਿੱਤਣ ਹਾਰਨ ਦੇ ਕੋਈ ਟਿਕਟ ਲੈ ਕੇ ਕੋਈ ਬੰਦਾ ਵੱਡਾ ਛੋਟਾ ਨਹੀਂ ਹੁੰਦਾ। ਜਿੰਨਾ ਤੁਸੀਂ ਨੇ ਮੈਨੂੰ ਤਿੰਨ ਦਿਨ ਚ ਪਿਆਰ ਦਿੱਤਾ, ਮੈਨੂੰ ਪਤਾ ਲੱਗਿਆ ਵੀ ਮੇਰੀ ਝੋਲੀ 'ਚ ਕਿੰਨਾ ਕੁ ਪਿਆਰ ਆ, ਮੇਰੇ ਨਾਲ ਲੋਕ ਕਿੰਨੇ ਕੁ ਜੁੜੇ ਨੇ। ਖਹਿਰਾ ਸਾਹਿਬ ਨੇ ਮੈਨੂੰ ਮਹਿਤਾਬ ਵਾਂਗੂ, ਕਿਉਂਕਿ ਮੈਂ ਮੈਂ ਤੇ ਮਹਿਤਾਬ ਯੂਨੀਵਰਸਿਟੀ 'ਚ ਪੜ੍ਹਦੇ ਰਹੇ ਹਾਂ, ਮੇਰਾ ਸਪੋਰਟਰ, ਅਸੀਂ ਇੱਕੋ ਪਾਰਟੀ ਨਾਲ ਸੰਬੰਧਿਤ ਹਾਂ, ਇਹਨਾਂ ਦਾ ਬੇਟਾ ਜੋ। ਸੋ ਕੱਲ ਜਿਹੜਾ ਕਮੈਂਟ ਸੀਗਾ ਉਹਦੇ 'ਚ ਮੈਨੂੰ ਇਹਨਾਂ ਨੇ ਇੰਨਾ ਮਾਨ ਸਤਿਕਾਰ ਦਿੱਤਾ, ਸੋ ਮੈਂ ਇਹਦੇ ਲਈ ਧੰਨਵਾਦ ਕਰਦਾ। ਸਿਮਰ ਨੇ ਕੱਲਾ ਕੱਲਾ ਪਿੰਡ ਗਾਇਆ ਹੋਇਆ, ਮੈਨੂੰ ਲੱਗਦਾ ਕੋਈ ਵੀ ਬੰਦਾ ਬਾਂਹ ਖੜੀ ਕਰਕੇ ਇਹ ਨਹੀਂ ਕਹਿ ਸਕਦਾ ਵੀ ਸਾਡੇ ਦੁੱਖ ਸੁੱਖ 'ਚ ਸਿਮਰ ਨਾ ਪਹੁੰਚੀ ਹੋਵੇ। ਕੋਈ ਵੀ ਹਲਕੇ ਵਾਲਾ ਇੱਕ ਵੀ ਬੰਦਾ ਨਹੀਂ ਇਹ ਕਹਿ ਸਕਦਾ ਵੀ ਸਾਡੇ ਕੋਲੇ ਇਹ ਬੰਦੇ ਨਹੀਂ ਆਏ। ਸੋ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਗੁੱਸਾ ਕੋਈ ਦੂਜੇ ਪਾਸੇ ਜਾ ਕੇ ਕਰਨਾ ਹੁੰਦਾ। ਆਪਦੇ ਪਰਿਵਾਰ 'ਚ ਆਪਾਂ ਬੈਠ ਕੇ ਸਾਰੇ ਜਿਹੜੇ ਗੁੱਸੇ ਗਿਲੇ ਨੇ ਉਹ ਆਪਦੇ ਕਰ ਸਕਦੇ ਆ, ਹੱਕ ਨਾਲ ਕਰ ਸਕਦੇ ਆ। ਸਾਡੇ ਭਰਾ ਨੇ ਇਹ, ਅਸੀਂ ਇਹਨਾਂ ਤੇ ਕਿਉਂ ਨਹੀਂ ਗੁੱਸਾ ਕਰਾਂਗੇ? ਮੈਨੂੰ ਵੀ ਕਹਿਣਗੇ, ਮੈਂ ਇਹਨਾਂ ਨੂੰ ਵੀ ਕਹੂੰਗਾ। ਸੋ ਇਹ ਜਿਹੜੀ ਚੀਜ਼ ਸੀਗੀ ਉਹ ਆਪਾਂ ਨੇ ਕਰੀ ਤੇ ਹੁਣ ਪਰਮਾਤਮਾ ਸੁੱਖ ਰੱਖੇ, ਆਪਾਂ ਬੜੇ ਵਧੀਆ ਤਰੀਕੇ ਨਾਲ ਅੱਜ ਇੱਥੋਂ ਆਗਾਜ਼ ਹੋਣਾ। ਬਾਕੀ ਤਾਂ ਗੱਲਾਂ ਸਾਰੀਆਂ ਵੱਡੇ ਲੀਡਰ ਸਾਹਿਬਾਨ ਕਰਨਗੇ। ਸੋ ਅੱਜ ਇੱਥੋਂ ਆਗਾਜ਼ ਹੋਣਾ ਤੇ ਆਪਾਂ ਬੜੇ ਜ਼ਬਰਦਸਤ ਤਰੀਕੇ ਨਾਲ ਆ ਜਿਹੜਾ ਉਹ ਚੋਣ ਮੁਹਿੰਮ ਨੂੰ ਤੇ ਜਿਹੜੀਆਂ ਦੇਸ਼ ਦੇ ਵਿਰੋਧੀ ਕੁਝ ਸ਼ਕਤੀਆਂ ਇਹੋ ਜਿਹੀਆਂ ਨੇ, ਉਹਨਾਂ ਨੂੰ ਕਾਂਗਰਸ ਪਾਰਟੀ ਹੀ ਲੜ ਕੇ ਜਿਹੜੀ ਸਾਡੇ ਰਾਹੁਲ ਗਾਂਧੀ ਦੀ ਝੋਲੀ 'ਚ ਇਕੱਲੀ ਇਕੱਲੀ ਸੀਟ ਜਾਊਗੀ, ਤਾਂ ਆਪਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਉਹ ਕਾਮਯਾਬ ਹੋ ਸਕਾਂਗੇ। ਤੇ ਹਮੇਸ਼ਾ ਸੰਘਰਸ਼ ਹੀ ਕਰਿਆ। ਜਦੋਂ ਮੈਂ ਯੂਨੀਵਰਸਿਟੀ, ਕੋਈ ਨਾ ਮੈਨੂੰ ਕੱਲ ਪੁੱਛਣ ਲੱਗ ਗਿਆ, ਕਹਿੰਦਾ ਪਾਰਟੀ ਵਾਲਿਆਂ ਦਾ ਨਹੀਂ ਪਤਾ ਹੁੰਦਾ, ਸਤਾਈ ਦੀ ਵੀ ਗੱਲ ਕਰ ਲਈ। ਮੈਂ ਕਿਹਾ ਕਮਿਟਮੈਂਟ ਦੀ ਗੱਲ ਨਹੀਂ ਹੈਗੀ, ਇਹ ਧੂਰੀ ਮੈਂ ਜੰਮਿਆ, ਇਹ ਮੇਰਾ ਆਪਦਾ, ਇਹ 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 ਕੋਈ ਕਮਿਟਮੈਂਟ ਵਾਲੀ ਗੱਲ ਨਹੀਂ। ਜਦੋਂ ਮੈਂ ਯੂਨੀਵਰਸਿਟੀ ਗਿਆ ਨਾ, ਔਰ ਉਹ ਮੇਰੀ ਪਾਰਟੀ ਲਗਾਤਾਰ ਚਾਰ ਸਾਲ ਹਾਰਦੀ ਸੀ ਤੇ ਸਾਡੇ ਜੋ ਕੈਂਡੀਡੇਟ ਖੜਾ ਹੁਣ ਨਹੀਂ ਸੀ ਮਿਲਦਾ। ਮੈਂ ਉੱਥੇ ਜਦੋਂ ਪਾਰਟੀ ਨੂੰ ਜਿਤਾਇਆ, ਰਿਕਾਰਡ ਮਾਰਜਨ ਤੇ ਜਿਤਾਇਆ। ਅੱਜ ਵੀ ਉਹ ਬੰਦੇ ਸਾਡੇ ਨਾਲ ਨੇ, ਉੱਥੋਂ ਤੁਰੇ ਹੋਏ ਆ ਦੋ ਹਜ਼ਾਰ ਦੋ ਤੋਂ ਕਲਾਸ ਦੇ ਮੋਨੀਟਰ ਤੋਂ। ਤੇ ਮੈਂ ਆਪਦੇ ਬਾਪ ਦੀ ਪੱਗ ਨੂੰ ਦਾਗ ਲਵਾ ਦਾਂ, ਇੱਧਰ ਉੱਧਰ ਹੋ ਜਾਏ, ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਸਰਦਾਰ Dalvir Singh Goldy.
ਤੁਹਾਡਾ ਸਾਰਿਆਂ ਦਾ ਤਿੰਨ ਦਿਨ ਚ ਜਿਹੜਾ ਤੁਸੀਂ ਨੇ ਮੈਨੂੰ ਪਿਆਰ ਦਿੱਤਾ, ਆਪਾਂ ਹਰ ਰੋਜ਼, ਖੈਰ ਪਹਿਲਾਂ ਵੀ ਆਪਾਂ ਟੱਚ ਸੀ, ਪਰ ਜਦੋਂ ਦੁੱਖ ਪੈਂਦਾ ਨਾ, ਜਦੋਂ ਦੁੱਖ ਦੀ ਘੜੀ ਹੁੰਦੀ ਆ ਜਾਂ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਆ, ਉਦੋਂ ਪਤਾ ਲੱਗਦਾ ਕਿ ਯਾਰ ਬੰਦੇ ਕੌਣ ਖੜੇ ਨੇ। ਇੱਕ ਪਾਸੇ ਜਿੱਥੇ ਥੋੜਾ ਜਿਹਾ ਦੁੱਖ ਸੀਗਾ, ਜਦੋਂ ਖਹਿਰਾ ਸਾਹਿਬ ਨੇ ਉਹ ਮੇਰੇ ਨਾਲ ਗੱਲ ਕਰੀ ਤਾਂ ਮੈਨੂੰ ਲੱਗਦਾ ਉਹ ਸਾਰੇ ਜਿਹੜੀਆਂ ਚੀਜ਼ਾਂ ਚੇਂਜ ਹੋ ਗਈਆਂ। ਅਸੀਂ ਮੈਨੂੰ ਲੱਗਦਾ ਵੀ ਬਹੁਤ ਵਧੀਆ ਤਰੀਕੇ ਨਾਲ ਇੱਕ ਟੱਬਰ ਵਾਂਗੂ ਜਿਹੜਾ ਇੱਕ ਪਰਿਵਾਰ ਹੁੰਦਾ। ਤੇ ਕਦੇ ਵੀ ਮੈਂ ਵਾਅਦਾ ਕਰਦਾ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ ਇਹੀ ਜਿਹੀ ਦਿੱਕਤ ਪਰੇਸ਼ਾਨੀ ਮਹਿਸੂਸ ਨਹੀਂ ਹੋਣੀ। ਅਸੀਂ ਸਾਰਾ ਪਰਿਵਾਰ, ਖਾਸ ਤੌਰ ਤੇ ਮੇਰੀ ਵਾਈਫ ਤੇ ਮੇਰਾ ਪੂਰਾ ਪਰਿਵਾਰ, ਜਿਹੜੇ ਤੁਸੀਂ ਸਾਰਾ ਮੇਰਾ ਟੱਬਰ ਹੀ ਹੋ, ਜਿੰਨੇ ਜਾਣੇ ਉਰੇ ਬੈਠੇ ਹੋ, ਤੇ ਸਾਰੇ ਜਾਣੇ ਆਪਾਂ ਹਮੇਸ਼ਾ ਜਿਹੜਾ ਚੜ੍ਹਦੀ ਕਲਾ ਵਾਲੇ ਪਾਸੇ ਨੂੰ ਜਿਹੜਾ ਵਧੀਆ ਤਰੀਕੇ ਨਾਲ ਆਪਾਂ ਕੰਮ ਕਰਾਂਗੇ ਤੇ ਬੜੇ ਜ਼ਬਰਦਸਤ ਤਰੀਕੇ ਨਾਲ ਆ ਜਿਹੜਾ ਆਪਾਂ ਚੋਣ ਮੁਹਿੰਮ ਨੂੰ ਭਖਾਵਾਂਗੇ। ਸੋ ਇੱਥੇ ਪਹੁੰਚਣ ਤੇ ਸਾਰੇ ਸੀਨੀਅਰ ਲੀਡਰਸ਼ਿਪ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ, ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਕੁਝ ਵੀ ਕੋਈ ਹਾਈ ਕਮਾਂਡ ਨੂੰ ਵੀ ਮੈਂ ਕਹਿਣਾ, ਕੁਝ ਮੂੰਹ ਚੋਂ ਕਈ ਵਾਰ, ਛੋਟਾ ਬੱਚਾ, ਛੋਟਾ ਭਰਾ, ਮੈਂ ਤੇ ਸਿਮਰ ਛੋਟੇ ਆ, ਹਮੇਸ਼ਾ ਛੋਟੇ ਹੀ ਰਹਿਣਾ ਤੇ ਇਨਸਾਨ ਨੂੰ ਸਾਰੀ ਉਮਰ ਸਿੱਖਣਾ ਹੀ ਚਾਹੀਦਾ, ਚਾਹੇ ਸਿਵਿਆਂ ਦੇ ਰਾਹ 'ਚ ਪੈ ਜੇ। ਮੈਨੂੰ ਤਾਂ ਇਹ ਲੱਗਦਾ ਵੀ ਸਿੱਖਣਾ ਚਾਹੀਦਾ। ਸੋ ਕਈ ਵਾਰ ਕੋਈ ਗੱਲ ਇਹੀ ਜੀ ਮੇਰੀ ਕੋਈ ਗੱਲ ਕਿਸੇ ਨੂੰ ਵਧੀਆ ਨਾ ਲੱਗੀ ਹੋਵੇ ਤਾਂ ਮੈਂ ਉਹਦੇ ਲਈ ਮਾਫੀ ਚਾਹਣਾ। ਪ੍ਰਮਾਤਮਾ ਅੱਗੇ ਤੋਂ ਹੋਰ ਅਕਲ ਦੇਵੇ, ਅੱਗੇ ਤੋਂ ਹੋਰ ਸਹਿਨ ਸ਼ਕਤੀ ਦੇਵੇ, ਤਾਂ ਕਿ ਆਪਾਂ ਹੋਰ ਵਧੀਆ ਤਰੀਕੇ ਨਾਲ ਜ਼ਿੰਮੇਵਾਰੀਆਂ ਵੱਡੀਆਂ ਮੋਢਿਆਂ ਤੇ ਰੱਖ ਕੇ ਆਪਾਂ ਆਪਦੇ ਲੋਕਾਂ ਨੂੰ ਲੀਡ ਕਰ ਸਕੀਏ, ਆਪਾਂ ਹੋਰ ਵਧੀਆ ਤਰੀਕੇ ਨਾਲ ਜਿਹੜਾ ਮਾਹੌਲ ਜਿਹੜਾ ਸਿਰਜ ਸਕੀਏ। ਸੋ ਸਾਰਿਆਂ ਦਾ ਮੇਰੇ ਨਾਲ ਕੱਲ ਜਦੋਂ ਮੈਂ ਲਾਈਵ ਹੋਇਆ, ਮੈਨੂੰ ਲੱਗਦਾ ਜਿੰਨੇ ਲੋਕਾਂ ਦੇ ਵਿਊਜ਼ ਨੇ ਉਹਨਾਂ ਨੂੰ ਵੀ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ। ਖਾਸ ਤੌਰ ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲੀ ਕੱਲੀ ਗੱਲ ਮੇਰੀ ਪਹੁੰਚਾਈ। ਬਟ ਮੇਰਾ ਜਿਹੜਾ ਮੈਸੇਜ ਆ, ਇਹ ਉਹ ਲੋਕਾਂ ਲਈ ਆ ਵੀ ਟਿਕਟ ਨਹੀਂ ਮਿਲੀ ਤਾਂ ਤੁਸੀਂ ਪਾਰਟੀ ਛੱਡ ਜਾਓ। ਮੈਂ ਇਹ ਚੀਜ਼ ਦੱਸਣੀ ਚਾਹਣਾ ਵੀ ਚੰਗੇ ਲੀਡਰ ਅੱਜ ਵੀ ਨੇ, ਲੋਕਾਂ ਨਾਲ ਲੀਡਰਾਂ ਤੋਂ ਵਿਸ਼ਵਾਸ ਉੱਠ ਗਿਆ। ਮੈਂ ਉਹ ਚੀਜ਼ ਚੇਂਜ ਕਰਨ ਵਾਸਤੇ ਇਹ ਸਟੈਪ ਲਿਆ ਕਿ ਹਰੇਕ ਲੀਡਰ ਇੱਕੋ ਜਿਹਾ ਨਹੀਂ ਹੁੰਦਾ, ਹਰੇਕ ਗਧੇ ਘੋੜੇ ਨੂੰ ਬਰਾਬਰ ਨਾ ਸਮਝੋ। ਹਰੇਕ ਇਨਸਾਨ ਜਿਹੜਾ ਉਹ ਗੈਰਤੀ ਬੰਦਾ ਹੁੰਦਾ ਤੇ ਰਾਜਨੀਤੀ ਨੂੰ ਇਸ ਤਰੀਕੇ ਨਾਲ ਸਮਝੋ, ਰਾਜਨੀਤੀ ਲੋਕ ਹੀ ਜਿਹੜੇ ਸਟੇਟ ਨੂੰ ਚਲਾਉਂਦੇ ਨੇ ਜਾਂ ਲੋਕਾਂ ਨੂੰ ਚਲਾਉਂਦੇ ਨੇ। ਸੋ ਜਿਹੜਾ ਇਹ ਸਮਾਂ ਆਉਣ ਵਾਲਾ ਨੌਜਵਾਨਾਂ ਦਾ ਸਮਾਂ, ਚੰਗੇ ਬੰਦਿਆਂ ਦਾ ਸਮਾਂ, ਸੋ ਆਪਾਂ ਵਧੀਆ ਤਰੀਕੇ ਨਾਲ ਜਿਹੜਾ ਲੜ ਸਕੀਏ, ਕਿਉਂਕਿ ਬਾਹਰ ਬਹਿ ਕੇ ਨਹੀਂ ਤੁਸੀਂ ਲੜ ਸਕਦੇ, ਤੁਸੀਂ ਆਪਦੇ ਸਿਸਟਮ ਦੇ ਵਿੱਚ ਹੀ ਕਿਸੇ ਨਾ ਕਿਸੇ ਨੂੰ ਤਾਂ ਕੁਰਬਾਨੀ ਦੇਣੀ ਪਊਗੀ ਨਾ, ਹਰੇਕ ਬੰਦੇ ਨੂੰ ਤਾਂ ਉਹਦਾ ਲਾਹਾ ਮਿਲ ਨਹੀਂ ਸਕਦਾ। ਤੇ ਮੈਂ ਆਪਦੇ ਸਿਸਟਮ 'ਚ ਰਹਿ ਕੇ ਆਪਦੇ ਭਰਾਵਾਂ ਦੀ ਆਵਾਜ਼ ਆ ਜਿਹੜੀ ਉਹ ਹਾਈ ਕਮਾਂਡ ਦੇ ਅੱਗੇ ਬੁਲੰਦ ਕਰਦਾ ਰਹਾਂਗਾ।
ਚੋਣ ਮੁਹਿੰਮ ਦਾ ਅੱਜ ਆਗਾਜ਼ ਹੋ ਚੁੱਕਿਆ ਹੈ ਸਰਦਾਰ ਸੁਖਪਾਲ ਸਿੰਘ ਖਹਿਰਾ ਵਾਸਤੇ, ਤੇ ਅਸ਼ੀਰਵਾਦ ਸਾਡੇ ਵੱਡੇ ਭਾਈ ਰਾਜਾ ਵੜਿੰਗ ਦਾ ਤੇ ਸਾਡੀ ਮਾਂ ਵਰਗੀ ਮਾਂ ਬੀਬੀ ਭੱਠਲ ਜੀ ਬੈਠੇ ਐ। ਬਸ ਜ਼ਿਆਦਾ ਗੱਲਾਂ ਨਹੀਂ ਕਰੂੰਗੀ, ਖਹਿਰਾ ਸਾਹਿਬ ਨੂੰ ਇੱਕੋ ਗੱਲ ਕਹੂੰਗੀ, ਵੀਰ ਜੀ, ਵਫਾਦਾਰੀ, ਇਮਾਨਦਾਰੀ ਤੇ ਜਜ਼ਬੇ ਨਾਲ ਤੁਹਾਨੂੰ ਸੰਗਰੂਰ ਤੋਂ ਜਿਤਾ ਕੇ ਤੋਰਾਂਗੇ। ਇਹ ਸਾਡੇ ਧੂਰੀ ਦਾ ਵਾਅਦਾ ਹੈ, ਲੋਕ ਸਭਾ ਸੰਗਰੂਰ ਦਾ ਵਾਅਦਾ ਹੈ, ਇੱਕ ਇੱਕ ਕਾਂਗਰਸ ਵਰਕਰ ਦਾ ਵਾਅਦਾ ਹੈ। ਵਾਅਦਾ ਹੈ, ਵਾਅਦਾ ਹੈ। ਅੱਜ ਤੋਂ ਬਾਅਦ ਇਹ ਲੋਕ ਸਭਾ ਚੋਣ ਸੁਖਪਾਲ ਸਿੰਘ ਖਹਿਰਾ ਦੀ ਨਹੀਂ, ਸਿਮਰਤ ਗੋਲਡੀ ਦੀ ਨਹੀਂ, ਰਾਜੇ ਵੜਿੰਗ ਦੀ ਨਹੀਂ, ਧੀਮਾਨ ਦੀ ਨਹੀਂ, ਬੀਬੀ ਦੀ ਨਹੀਂ, ਬੀਬੀ ਭੱਠਲ ਦੀ ਨਹੀਂ, ਕਿਸੇ ਇੱਕ ਦੀ ਨਹੀਂ। ਇਹ ਲੋਕ ਸਭਾ ਚੋਣ ਸੰਗਰੂਰ ਹਲਕੇ ਦੀ ਹੈ, ਪਾਰਟੀ ਦੀ ਹੈ ਤੇ ਸੁਖਪਾਲ ਖਹਿਰਾ ਨੂੰ ਇੱਥੋਂ ਸੰਗਰੂਰ ਜਿਤਾ ਕੇ ਤੋਰੂਗਾ। ਇਹ ਅੱਜ ਮੈਂ ਵਾਅਦਾ ਕਰਦੀ ਹਾਂ ਸਾਰਿਆਂ ਨਾਲ। ਤੇ ਜੋਸ਼, ਜਜ਼ਬਾ, ਇਮਾਨਦਾਰੀ ਨਾ ਭੁੱਲਿਓ, ਇਮਾਨਦਾਰੀ ਨਾ ਭੁੱਲਿਓ ਆਪਣੀ ਪਾਰਟੀ ਨਾਲ। ਪਾਰਟੀ ਨਾਲ ਇਮਾਨਦਾਰੀ ਨਿਭਾਉਂਦੇ ਹੋਏ ਸੰਗਰੂਰ ਵਾਲਿਆਂ ਨੇ ਸੁਖਪਾਲ ਖਹਿਰਾ ਨੂੰ ਜਿਤਾ ਕੇ ਤੋਰਨਾ ਹੈ।